ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈਗੀ ਜੀ 2 ਫਰਵਰੀ, ਅੱਜ ਹੈਗੀ ਜੀ ਬਸੰਤ ਪੰਚਮੀ ਤੇ ਬਸੰਤ ਪੰਚਮੀ ਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਵਿਆਹ ਪੁਰਬ ਹੁੰਦਾ ਹੈ ਜੀ। ਆਪਾਂ ਅੱਜ ਜਾਵਾਂਗੇ ਜੀ ਗੁਰਦੁਆਰਾ ਗੁਰੂ ਕੇ ਲਾਹੌਰ। ਲਓ ਜੀ, ਸਵੇਰ ਦਾ ਟਾਈਮ ਹੈ, ਤੁਸੀਂ ਦੇਖੋ ਸਾਰੇ ਜਣੇ ਅਜੇ ਸੁੱਤੇ ਹੀ ਪਏ ਨੇ ਤੇ ਆਪਾਂ ਨੇ ਨਿਕਲ ਜਾਣਾ ਜੀ 7:30 ਦੇ ਕਰੀਬ। ਦੇਖਦੇ ਹਾਂ ਜੀ ਆਪਾਂ ਤਿਆਰ ਹੋ ਕੇ। ਲਓ ਜੀ, ਦਿਨ ਚੜ੍ਹ ਗਿਆ ਜੀ, ਆਪਾਂ ਨੂੰ 8:30 ਹੋ ਗਏ ਜੀ ਘਰੋਂ ਨਿਕਲਦੇ ਨਿਕਲਦਿਆਂ ਨੂੰ, ਕਿਉਂਕਿ ਟਾਈਮ ਓਵਰ ਹੋ ਗਿਆ ਸੀ ਕਾਫੀ। ਤੇ ਆਪਾਂ ਚੱਲ ਪਏ ਜੀ ਗੁਰਦੁਆਰਾ ਸਾਹਿਬ ਨੂੰ। ਤੇ ਰਸਤੇ ਦੇ ਵਿੱਚੋਂ ਮੇਰੀ ਸਿਸਟਰ ਨੇ ਜਾਣਾ ਹੈ ਜੀ, ਮੇਰੇ ਭਾਜੀ ਨੇ ਜਾਣਾ, ਉਹਨਾਂ ਦੇ ਬੱਚਿਆਂ ਨੇ ਜਾਣਾ ਤੇ ਮੇਰੀ ਮੰਮੀ ਜਾਣਗੇ ਜੀ, ਤੇ ਮੇਰੀਆਂ ਦੋਵੇਂ ਭਾਬੀਆਂ ਤੇ ਸਾਡਾ ਛੋਟਾ ਜਿਹਾ ਨੰਨੂ ਵੀ ਤੇ ਮੇਰੀ ਭਤੀਜੀ, ਸਾਰੇ ਜਣੇ ਤੇ ਇੱਧਰ ਮੇਰੀ ਬੇਟੀ, ਅਸੀਂ ਦੋਵੇਂ ਜਣੇ। ਤੇ ਲਓ ਜੀ, ਆਪਾਂ ਚੱਲ ਪਏ ਜੀ ਘਰ ਤੋਂ ਤੇ ਮਹਾਰਾਜ ਦਾ ਓਟ ਆਸਰਾ ਲੈ ਕੇ, ਕਿਉਂਕਿ ਮੇਰੇ ਫਾਦਰ ਸਾਹਿਬ ਦਾ ਹੁਕਮ ਹੈ ਜੀ ਇਹ ਵੀ ਆਪਾਂ ਨੂੰ ਗੁਰੂ ਕੇ ਲਾਹੌਰ ਆਪਾਂ ਮੱਥਾ ਟੇਕਣ ਵਾਸਤੇ ਹਰ ਸਾਲ ਆਪਾਂ ਜਾਂਦੇ ਹਾਂ ਜੀ। ਤੇ ਲਓ ਜੀ, ਆਪਾਂ ਪਹੁੰਚ ਚੱਲੇ ਹਾਂ ਜੀ ਕੁਰਾਲੀ ਤੇ ਆਪਾਂ ਨੇ ਕਰ ਲਿਆ ਕੁਰਾਲੀ ਕ੍ਰੋਸ। ਤੇ ਲਓ ਜੀ, ਹੁਣ ਆਪਾਂ ਪਹੁੰਚਣ ਵਾਲੇ ਹਾਂ ਜੀ ਰੋਪੜ। ਤੇ ਰੋਪੜ ਤੋਂ ਫਿਰ ਆਪਾਂ ਭਾਬੀ ਉਹਨਾਂ ਨੂੰ ਨਾਲ ਲੈ ਕੇ ਉਸ ਤੋਂ ਬਾਅਦ ਫਿਰ ਆਪਾਂ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ। ਲਓ ਜੀ, ਆਪਾਂ ਪਹੁੰਚ ਗਏ ਜੀ ਰੋਪੜ। ਤੇ ਲਓ ਜੀ, ਆਹ ਦੇਖੋ ਜੀ, ਰੋਪੜ ਦਾ ਪੁਲ ਹੈ ਜੀ ਇਹ। ਤੇ ਮਹਾਰਾਜ ਓਟ ਆਸਰਾ ਦਵੇ ਜੀ ਆਪਣਾ। ਤੇ ਲਓ ਜੀ, ਹੁਣ ਆਪਾਂ ਪਹੁੰਚਣੇ ਵਾਲੇ ਹਾਂ ਜੀ ਘਨੌਲੀ। ਘਨੌਲੀ ਟੱਪ ਕੇ ਫੇਰ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਵੀ ਕਿੰਨਾ ਕੁ ਰਸਤਾ। ਇੱਥੋਂ ਸਾਡੇ ਸ਼ਹਿਰ ਤੋਂ ਕਰੀਬਨ ਇਹ 60 ਤੋਂ 60 ਕਿਲੋਮੀਟਰ ਤਾਂ ਅਨੰਦਪੁਰ ਸਾਹਿਬ ਹੈ ਜੀ, ਤੇ ਉਸ ਤੋਂ ਅੱਗੇ ਹੈਗਾ ਜੀ 15-20 ਕਿਲੋਮੀਟਰ ਅੱਗੇ ਹੈ ਜੀ। ਤੇ ਰਸਤੇ ਦੇ ਵਿੱਚ ਆਪਾਂ ਨੂੰ ਸਿਰਫ ਇੱਕ ਆਪਣਾ ਰੋਪੜ ਵਾਲਾ ਟੋਲ ਪਲਾਜ਼ਾ ਪਿਆ, ਜਿਹੜਾ ਰੰਗੀਲਪੁਰ ਕੋਲ ਹੈ ਜੀ, ਤੇ ਹੋਰ ਕੋਈ ਟੋਲ ਪਲਾਜ਼ਾ ਨਹੀਂ ਸੀ। ਤੇ ਵਧੀਆ ਰਿਹਾ ਰਸਤਾ, ਸਾਰਾ ਸਫ਼ਰ ਆਪਣਾ ਵਧੀਆ ਰਿਹਾ। ਤੇ ਲਓ ਜੀ, ਆਪਾਂ ਪਹੁੰਚ ਚੱਲੇ ਜੀ ਅਨੰਦਪੁਰ ਸਾਹਿਬ। ਤੇ ਉਸ ਤੋਂ ਬਾਅਦ ਫਿਰ ਆਪਾਂ ਚੱਲਦੇ ਹਾਂ ਜੀ ਅਗਲੇ ਮੋੜ ਤੇ। ਥੋੜ੍ਹਾ ਜਿਹਾ ਅਸੀਂ ਰਸਤਾ ਭੁੱਲ ਗਏ ਸੀਗੇ, ਇਸ ਕਰਕੇ ਆਪਾਂ ਹੋ ਗਏ ਲੇਟ। ਤੇ ਲਓ ਜੀ, ਸਭ ਤੋਂ ਪਹਿਲਾਂ ਇੱਕ ਆਪਾਂ ਨੇ ਲੰਗਰ ਛਕਿਆ, ਥੋੜ੍ਹਾ ਜਿਹਾ ਆਪਾਂ ਨੇ ਚਾਹ ਪਾਣੀ ਪੀਤਾ, ਰਸਤੇ ਦੇ ਵਿੱਚ ਲੰਗਰ ਲੱਗਿਆ ਹੋਇਆ ਸੀਗਾ। ਤੇ ਲਓ ਜੀ, ਆਪਾਂ ਚੱਲ ਪਏ ਜੀ ਉੱਪਰ ਨੂੰ ਤੇ ਆਪਾਂ ਪਹੁੰਚ ਚੱਲੇ ਜੀ। ਹੁਣ ਅਸੀਂ ਗਲਤ ਰਸਤੇ ਨੂੰ ਥੋੜ੍ਹਾ ਜਿਹਾ ਪੈ ਗਏ ਸੀਗੇ, ਗਲਤ ਰਸਤਾ ਹੋਣ ਕਰਕੇ ਅਸੀਂ ਲੇਟ ਹੋ ਗਏ ਬਹੁਤ ਜ਼ਿਆਦਾ। ਇਹ ਪਤਾ ਨਹੀਂ ਕਿਹੜਾ ਪੁਲ ਹੈ ਜੀ, ਮੇਰੇ ਤੋਂ ਪੜ੍ਹਿਆ ਤਾਂ ਗਿਆ ਨਹੀਂ ਜੀ ਹੈਗਾ। ਤੇ ਅਸੀਂ ਇੱਧਰ ਦੀ ਜਿਹੜੀ ਮਾਤਾ ਰਾਣੀ ਨੈਣਾ ਦੇਵੀ ਦੇ ਰਸਤੇ ਨੂੰ ਜਾਂਦੇ, ਉਹ ਵਾਲੇ ਰਸਤੇ ਨੂੰ ਪੈ ਗਏ ਸੀਗੇ। ਉਹ ਰਸਤਾ ਸਾਡੇ ਲਈ ਗਲਤ ਹੋ ਗਿਆ ਸੀਗਾ। ਤੇ ਉਸ ਤੋਂ ਬਾਅਦ ਫਿਰ ਅਸੀਂ ਫਿਰ ਗੂਗਲ ਤੋਂ ਚੈੱਕ ਕੀਤਾ ਤੇ ਫਿਰ ਅਸੀਂ ਦੂਜੇ ਰਸਤੇ ਨੂੰ ਆਏ ਤੇ ਰਸਤੇ ਦੇ ਵਿੱਚ ਇਹਨਾਂ ਦੇ ਵੀ ਇੱਕ ਟੋਲ ਪਲਾਜ਼ਾ ਸੀਗਾ ਇੱਥੇ, ਤੇ ਆਪਾਂ ਨੇ ਉੱਥੇ ਵੀ ਇਹਨਾਂ ਦਾ ਟੋਲ ਦਿੱਤਾ। ਤੇ ਲਓ ਜੀ, ਹੁਣ ਆਪਾਂ ਚੱਲ ਪਏ ਜੀ ਗੁਰੂ ਕੇ ਲਾਹੌਰ ਨੂੰ, ਕਿਉਂਕਿ ਰਸਤੇ ਦੇ ਵਿੱਚ ਆਪਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆਈ। ਕਰੀਬਨ ਸਾਨੂੰ ਸਾਡੇ 1.5-2 ਘੰਟਾ ਖਰਾਬ ਹੋ ਗਿਆ ਜੀ ਉੱਥੇ ਹੀ। ਤੇ ਲਓ ਜੀ, ਆਪਾਂ ਪਹੁੰਚ ਚੱਲੇ ਜੀ ਗੁਰਦੁਆਰਾ ਸਾਹਿਬ ਦੇ ਵਿੱਚ ਤੇ ਗੱਡੀ ਆਪਾਂ ਨੇ ਇੱਥੇ ਹੀ ਪਾਰਕ ਕਰਤੀ। ਤੇ ਰਸਤਾ ਦੇਖੋ ਜੀ, ਭੀੜ ਬਹੁਤ ਹੈ। ਇਹ ਤਾਂ ਬਹੁਤ 3-4 ਕਿਲੋਮੀਟਰ ਉਰਾਂ ਦਾ ਹੀ ਰਸਤਾ ਹੈ ਜੀ।
ਇਸ ਕਰਕੇ। ਤੇ ਲਓ ਜੀ, ਹੁਣ ਆਪਾਂ ਗੱਡੀ ਨੂੰ ਪਾਰਕ ਕਰਦੇ ਹਾਂ, ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਜੀ ਤੁਰ ਕੇ। ਤੇ ਇੰਨੀ ਥਕਾਵਟ ਹੋਈ ਸੀਗੀ ਜੀ ਤੁਰ ਕੇ ਜਾਣੇ ਨਾਲ, ਕਿਉਂਕਿ ਰਸਤਾ ਆਪਾਂ ਨੇ ਜੁੱਤੀਆਂ ਵਗੈਰਾ ਆਪਾਂ ਨੇ ਇੱਥੇ ਗੱਡੀ 'ਚ ਲਾਤੀਆਂ ਸੀਗੀਆਂ ਤੇ ਅੱਗੇ ਆਪਾਂ ਤੁਰ ਕੇ ਗਏ ਸੀਗੇ। ਤੇ ਹਰ ਸਾਲ ਦੀ ਤਰ੍ਹਾਂ ਇਸ ਵਾਰੀ ਵੀ ਆਪਾਂ ਬਹੁਤ ਵਧੀਆ ਤਰੀਕੇ ਨਾਲ ਮੱਥਾ ਟੇਕਿਆ। ਤੇ ਲਓ ਜੀ, ਬਹੁਤ ਜ਼ਿਆਦਾ ਭੀੜ ਹੋਣ ਕਰਕੇ ਆਪਾਂ ਨੇ ਕੈਮਰਾ ਕਰ ਲਿਆ ਜੀ ਬੰਦ, ਕਿਉਂਕਿ ਮੇਰੀ ਮੰਮੀ ਦੇ ਥੋੜ੍ਹਾ ਜਿਹਾ ਮਿਸ ਹੈਪਨਿੰਗ ਹੋ ਗਈ ਸੀਗੀ। ਉਹਨਾਂ ਦੀ ਵਾਲੀਆਂ ਨੂੰ ਪੈ ਗਏ ਸੀਗੇ, ਉੱਥੇ ਸੀਗੀਆਂ ਜਿਹੜੇ ਰਹਿਣ ਵਾਲੇ ਉੱਥੇ ਦੇ ਥੋੜ੍ਹੇ ਜਿਹੇ ਸ਼ਰਾਰਤੀ ਹੁੰਦੇ ਨੇ ਲੋਕੀ, ਲੇਡੀਜ਼ ਸੀਗੀਆਂ, ਤੇ ਬਹੁਤ ਖਰਾਬੀ ਲੱਗੀ ਉਹ ਗੱਲ, ਬੁਰਾ ਲੱਗਿਆ ਜੀ, ਕਿਉਂਕਿ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਆ ਕੇ ਵੀ ਤੁਸੀਂ ਇਹੋ ਜਿਹੇ ਕੰਮ ਕਰਦੇ ਹੋ ਤਾਂ ਤੁਹਾਡਾ ਪਤਾ ਨਹੀਂ ਕਿੱਥੇ ਭਲਾ ਹੋਏਗਾ। ਤਾਂ ਮੇਰੀ ਮੰਮਾ ਨੇ ਬਹੁਤ ਧਿਆਨ ਨਾਲ, ਇੱਕਦਮ ਅਚਾਨਕ ਉਹਨਾਂ ਦਾ ਧਿਆਨ ਪੈ ਗਿਆ ਜੀ, ਤਾਂ ਕਰਕੇ ਬਚਾਅ ਹੋ ਗਿਆ, ਨਹੀਂ ਤਾਂ ਮੇਰੀ ਮੰਮੀ ਦੀਆਂ ਵਾਲੀਆਂ ਉਹਨਾਂ ਨੇ ਲਾਹ ਹੀ ਲਈਆਂ ਸੀ। ਤਕਰੀਬਨ ਇੱਕ ਵਾਲੀ ਤਾਂ ਉਹਨਾਂ ਦੀ ਨਿਕਲ ਹੀ ਗਈ ਸੀਗੀ ਤੇ ਦੂਸਰੀ ਉਹਨਾਂ ਦੇ ਹੱਥ 'ਚ ਆ ਗਈ, ਤੇ ਇਸ ਕਰਕੇ। ਤੇ ਅਸੀਂ ਪਿੱਛੇ ਮੁੜ ਕੇ ਜਦੋਂ ਦੇਖਿਆ ਤੇ ਬਹੁਤ ਬੁਰਾ ਹਾਲ ਹੈ ਜੀ ਲੋਕਾਂ ਦਾ। ਇਹ ਗੱਲਾਂ ਬਹੁਤ ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਗੰਦੀਆਂ ਲੱਗਦੀਆਂ ਨੇ ਜੀ ਲੋਕਾਂ ਦੀਆਂ। ਤੁਸੀਂ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਆਏ, ਤੁਸੀਂ ਆਪਣਾ ਮਹਾਰਾਜ ਦਾ ਨਾਂ ਲੈ ਕੇ ਆਪਣੇ ਘਰ ਨੂੰ ਜਾਓ ਜੀ, ਇਹੋ ਜਿਹੀਆਂ ਸ਼ਰਾਰਤਾਂ ਨਾ ਕਰੋ। ਮੈਂ ਭੈਣਾਂ ਨੂੰ ਸਾਰੀਆਂ ਨੂੰ ਰਿਕੁਐਸਟ ਕਰਦੀ ਹਾਂ ਜੀ, ਕਦੇ ਵੀ ਕਿਤੇ ਵੀ ਜਾਣਾ ਆਪਣਾ ਦੂਜੇ ਪਾ ਲੈ ਜਾਓ ਤੇ ਆਪਣੇ ਓਰੀਜਨਲ ਸੋਨੇ ਵਗੈਰਾ ਦੇ ਗਹਿਣੇ ਤੁਸੀਂ ਨਾ ਹੀ ਪਾ ਕੇ ਜਾਓ। ਫੋਨ ਵਗੈਰਾ ਮਹਿੰਗੇ ਤੁਸੀਂ ਨਾ ਹੀ ਲੈ ਕੇ ਜਾਓ। ਮੈਂ ਵੀ ਆਪਣਾ ਫੋਨ ਬਸ ਬਚਾ ਕੇ ਹੀ ਰੱਖਿਆ ਤੇ ਇੱਕ ਦੋ ਜਗ੍ਹਾ ਤਾਂ ਮੈਨੂੰ ਵੀ ਬੜੀ ਟੈਨਸ਼ਨ ਹੋਈ ਜੀ, ਲੱਗਿਆ ਮੈਨੂੰ ਵੀ ਹਾਂਜੀ ਇਹ ਹੋ ਸਕਦਾ। ਤੇ ਲਓ ਜੀ, ਫਾਈਨਲੀ ਆਪਾਂ ਪਹੁੰਚ ਗਏ ਜੀ ਅੰਦਰ। ਤੇ ਦੇਖੋ ਤੁਸੀਂ ਡੈਕੋਰੇਸ਼ਨ, ਬਹੁਤ ਸੋਹਣੀ ਡੈਕੋਰੇਸ਼ਨ ਸੀਗੀ। ਇਹੋ ਜਿਹੀ ਡੈਕੋਰੇਸ਼ਨ ਤਾਂ ਜੀ ਆਪਾਂ ਵਿਆਹਾਂ ਵਿੱਚ ਵੀ ਨਹੀਂ ਕਰਦੇ ਜੀ। ਓਰੀਜਨਲੀ ਜ਼ਿਆਦਾ ਆਪਾਂ ਵੀਡੀਓ ਨਹੀਂ ਸ਼ੂਟ ਕਰੀ ਇਸ ਕਰਕੇ, ਇੱਕ ਬਾਬਾ ਜੀ ਮਨਾ ਤਾਂ ਨਹੀਂ ਕੀਤਾ ਉਹਨਾਂ ਨੇ, ਤੇ ਬਾਬਾ ਜੀ ਦੇਖ ਰਹੇ ਸੀਗੇ ਇਸ ਕਰਕੇ, ਤੇ ਸਾਨੂੰ ਇੱਦਾਂ ਲੱਗਿਆ ਵੀ ਸ਼ਾਇਦ ਵੀਡੀਓ ਬਣਾਉਣ ਦੀ ਮਨਾਹੀ ਹੈ ਜੀ, ਇਸ ਕਰਕੇ ਅਸੀਂ ਬਣਾਈ ਨਹੀਂ। ਤੇ ਬਾਅਦ ਦੇ ਵਿੱਚ ਬਾਬਾ ਜੀ ਕਹਿੰਦੇ ਵੀ ਅਸੀਂ ਕੋਈ ਮਨਾਹੀ ਨਹੀਂ ਜੀ ਕਰਦੇ, ਜਿਨ੍ਹਾਂ ਨੇ ਵੀਡੀਓ ਬਣਾਉਣੀ ਬਣਾ ਸਕਦੇ ਤੁਸੀਂ। ਤੇ ਲਓ ਜੀ, ਆਪਾਂ ਨੇ ਫਿਰ ਅੰਦਰ ਦਾ ਵਿਊ ਲਿਆ, ਪੁੱਛ ਕੇ ਆਪਾਂ ਵੀਡੀਓ ਸ਼ੂਟ ਕੀਤੀ, ਕਿਉਂਕਿ ਬੁਰਾ ਲੱਗਦਾ ਹੈ ਜੀ ਜੇਕਰ ਕੋਈ ਰੋਕੇ ਟੋਕੇ, ਵਧੀਆ ਨਹੀਂ ਜੀ ਲੱਗਦਾ। ਤੇ ਲਓ ਜੀ, ਇਹ ਤੁਸੀਂ ਪਹੁੰਚ ਗਏ ਅੰਦਰ, ਤੁਸੀਂ ਮੇਰੇ ਨਾਲ ਨਾਲ ਤੁਸੀਂ ਵੀ ਦਰਸ਼ਨ ਕਰ ਸਕਦੇ ਹੋ ਜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਾਹਮਣੇ। ਦੇਖੋ, ਇੰਨੀ ਸੋਹਣੀ ਪਾਰਕ ਉਹਨਾਂ ਨੇ ਕੀਤੀ ਹੋਈ ਸੀਗੀ ਡੈਕੋਰੇਸ਼ਨ, ਬਹੁਤ ਵਧੀਆ ਲੱਗਿਆ, ਲੱਗਿਆ ਵੀ ਜਿਵੇਂ ਸੱਚ ਹੀ ਵਿਆਹ ਹੈ ਜੀ ਗੁਰੂ ਮਹਾਰਾਜ ਦਾ। ਇੰਨੇ ਸੋਹਣੇ ਪਾਠੀ ਸਿੰਘ ਇੰਨਾ ਵਧੀਆ ਕੀਰਤਨ ਕਰ ਰਹੇ ਸੀਗੇ। 10 ਮਿੰਟ ਬੈਠ ਕੇ ਉੱਥੇ ਮਨ ਨੂੰ ਇੰਨਾ ਕੁ ਸਕੂਨ ਮਿਲਿਆ, ਇੰਨੀ ਕੁ ਸ਼ਾਂਤੀ ਮਿਲੀ, ਬਹੁਤ ਜ਼ਿਆਦਾ। ਤੇ ਉਸ ਤੋਂ ਬਾਅਦ ਫਿਰ ਮੈਂ ਬੇਟੇ ਨੂੰ ਵੀ ਮੱਥਾ ਟਿਕਾਇਆ, ਕਿਉਂਕਿ ਬੇਟੇ ਨੂੰ ਉੱਧਰੋਂ ਰਾਤ ਹੋਈ ਵੀ ਸੀਗੀ ਤੇ ਬੇਟੇ ਨੂੰ ਪਹਿਲਾਂ ਮੈਂ ਮੈਸੇਜ ਕਰਤਾ ਸੀਗਾ, ਪੁੱਤ ਅਸੀਂ ਉੱਥੇ ਜਾ ਰਹੇ ਹਾਂ।
ਗੁਰਦੁਆਰਾ ਸਾਹਿਬ ਦੇ ਵਿੱਚ, ਤੇ ਉੱਠ ਕੇ ਤੁਸੀਂ ਮੱਥਾ ਜ਼ਰੂਰ ਟੇਕਿਓ। ਤੇ ਲਓ ਜੀ, ਆਪਾਂ ਬੇਟੇ ਨੂੰ ਵੀ ਮੱਥਾ ਲੱਗੇ ਹਾਂ ਜੀ ਟਿਕਾਉਣ ਅੰਦਰ ਤੇ ਹੋ ਕੇ ਆਉਣ ਲੈਣ ਆਪਾਂ ਨੇ। ਬੇਟਾ ਬਹੁਤ ਖੁਸ਼ ਹੋਇਆ ਜੀ, ਕਿਉਂਕਿ ਪਿਛਲੇ ਸਾਲ ਉਹ ਸਾਡੇ ਨਾਲ ਗਿਆ ਸੀਗਾ ਮੱਥਾ ਟੇਕਣ ਵਾਸਤੇ, ਇਸ ਕਰਕੇ। ਤੇ ਲਓ ਜੀ, ਹੁਣ ਆਪਾਂ ਆਉਣ ਲੱਗੇ ਹਾਂ ਜੀ ਅੰਦਰਲੇ ਪਾਸੇ ਤੋਂ, ਫਿਰ ਆਪਾਂ ਬਾਹਰਲੇ ਪਾਸੇ ਜਾ ਕੇ ਦੇਖ ਲੈਂਦੇ ਹਾਂ ਤੇ ਬਾਬਾ ਜੀ ਦਾ ਓਟ ਆਸਰਾ ਲੈ ਕੇ ਫਿਰ ਆਪਾਂ ਚੱਲਦੇ ਹਾਂ ਜੀ ਆਪਣੇ ਘਰ ਨੂੰ, ਲੰਗਰ ਵਗੈਰਾ ਛਕਦੇ ਹਾਂ ਜੀ। ਇੱਥੋਂ ਦੀ ਇੱਕ ਖਾਸੀਅਤ ਇਹ ਹੈ ਜੀ, ਇੱਥੇ ਆਪਾਂ ਨੂੰ ਪ੍ਰਸ਼ਾਦ ਮਿਲਦਾ ਹੈ ਜੀ, ਜਿਹੜਾ ਦੇਗ ਮਿਲਦੀ ਹੈ ਤੇ ਹਰ ਇੱਕ ਤਰ੍ਹਾਂ ਦੀ ਤੁਹਾਨੂੰ ਮਠਿਆਈ ਮਿਲੂਗੀ ਜੀ ਉਰੇ। ਹਰ ਇੱਕ ਤਰ੍ਹਾਂ ਦੀ, ਜਿੰਨੀ ਤਰ੍ਹਾਂ ਦੀਆਂ ਮਠਿਆਈਆਂ ਹੁੰਦੀਆਂ, ਸਾਰੇ ਤਰ੍ਹਾਂ ਦੀਆਂ ਮਠਿਆਈਆਂ ਆਪਾਂ ਨੂੰ ਇੱਥੇ ਮਿਲਦੀਆਂ ਹੈ ਜੀ। ਤੇ ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਦਾ ਵਿਆਹ ਉਸ ਟਾਈਮ 'ਚ ਹੋਇਆ ਤਾਂ ਉਸੇ ਤਰੀਕੇ ਦੇ ਨਾਲ ਇੱਥੋਂ ਜਾਂਦੀ ਹੈ ਜੀ ਬਰਾਤ। ਅਨੰਦਪੁਰ ਸਾਹਿਬ ਤੋਂ ਤੁਰ ਕੇ ਜਾਂਦੇ ਨੇ ਜੀ, ਤੇ ਉਸ ਤੋਂ ਬਾਅਦ ਫਿਰ ਰਾਤ ਅਟਕਦੇ ਨੇ ਤੇ ਦੂਜੇ ਦਿਨ ਆਪਣਾ ਪਾਠ ਤੋਂ ਬਾਅਦ ਫਿਰ ਉਸੇ ਤਰੀਕੇ ਨਾਲ ਨਗਰ ਕੀਰਤਨ ਵਾਪਸ ਆਉਂਦਾ ਹੈ ਜੀ। ਤੇ ਲਓ ਜੀ, ਦੇਖੋ ਅੰਦਰ ਦਾ ਵਿਊ ਬਹੁਤ ਵਧੀਆ ਲੱਗਿਆ ਜੀ। ਤੇ ਅਸੀਂ ਸਾਰੇ ਜਣੇ ਲਾਈਨਾਂ ਦੇ ਵਿੱਚ ਲੱਗ ਕੇ ਮੱਥਾ ਟੇਕਿਆ। ਇੱਥੇ ਆਪਣਾ ਬਦਾਮਾਂ ਦਾ, ਗਿਰੀਆਂ ਦਾ, ਹਰ ਇੱਕ ਤਰ੍ਹਾਂ ਦਾ ਪ੍ਰਸ਼ਾਦ ਮਿਲਦਾ ਜੀ, ਬਹੁਤ ਵਧੀਆ ਲੱਗਿਆ। ਤੇ ਇੱਥੇ ਤ੍ਰਿਵੇਣੀ ਬਣੀ ਹੋਈ ਜੀ, ਤਿੰਨ ਤਰ੍ਹਾਂ ਦਾ ਪਾਣੀ ਇੱਥੇ ਇਕੱਠਾ ਹੁੰਦਾ ਹੈ ਜੀ। ਉਹ ਆਪਾਂ ਜਲ ਘਰ ਨੂੰ ਲੈ ਕੇ ਆਏ ਆ ਜੀ ਮੱਥਾ ਟੇਕਣ ਵਾਸਤੇ ਤੇ ਰੋਜ਼ ਨਹਾਉਣ ਵਾਸਤੇ, ਉਹਨੂੰ ਪੀਣ ਵਾਸਤੇ। ਇਸ ਤਰੀਕੇ ਦੇ ਨਾਲ ਆਪਾਂ ਜਲ ਵਗੈਰਾ ਲੈ ਕੇ ਆਏ ਜੀ। ਤੇ ਲਓ ਜੀ, ਹੁਣ ਆਪਾਂ ਆ ਗਏ ਜੀ ਥੱਲੇ ਤੇ ਹੁਣ ਆਪਾਂ ਛਕਦੇ ਹਾਂ ਜੀ ਲੰਗਰ। ਤੇ ਗੁਰੂ ਮਹਾਰਾਜ ਦੀ ਕਿਰਪਾ ਇੰਨੀ ਕੁ ਹੋ ਗਈ ਤੇ ਮਾਲਕ ਮੇਰਾ ਹਰ ਸਾਲ ਸਾਨੂੰ ਬੁਲਾਵੇ ਤੇ ਮੱਥਾ ਟੇਕਣ ਵਾਸਤੇ ਅਸੀਂ ਜ਼ਰੂਰ ਜਾਏ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਸੰਗਤ ਇੰਨੀ ਕੁ ਜ਼ਿਆਦਾ ਸੀਗੀ, ਘੱਟ ਤੋਂ ਘੱਟ 5-6 ਲੱਖ ਬੰਦਾ ਹੋਊਗਾ ਜੀ। ਤੇ ਇੰਨੀ ਕੁ ਭੀੜ ਸੀਗੀ, ਆਪਣੇ ਪਰਾਏ ਦਾ ਪਤਾ ਹੀ ਨਹੀਂ ਸੀ ਚੱਲਦਾ ਹੈਗਾ ਜੀ, ਬਹੁਤ ਜ਼ਿਆਦਾ ਭੀੜ ਸੀ। ਇੱਧਰ ਦੇਖੋ ਕਿੰਨਾ ਵਧੀਆ ਲੰਗਰ ਲਾਇਆ ਹੋਇਆ ਜੀ ਇਹਨਾਂ ਨੇ, ਤੇ ਬਹੁਤ ਵਧੀਆ ਲੱਗਿਆ ਸਾਨੂੰ ਜੀ। ਤੇ ਲਓ ਜੀ, ਹੁਣ ਆਪਾਂ ਲੰਗਰ ਛਕ ਕੇ ਫੇਰ ਚੱਲਦੇ ਹਾਂ ਆਪਾਂ ਘਰ ਨੂੰ। ਤੇ ਸਾਰੇ ਰਸਤੇ ਦਾ ਤੁਸੀਂ ਵਿਊ ਦੇਖਿਓ ਤੇ ਸਾਰੇ ਜਣੇ ਵੀਡੀਓ ਨੂੰ ਪੂਰਾ ਇੰਜੋਏ ਕਰਿਓ। ਜੇਕਰ ਵੀਡੀਓ ਵਧੀਆ ਲੱਗੀ ਤਾਂ ਆਪਣੇ ਭੈਣ ਭਰਾਵਾਂ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਜਾਂਦੇ ਜਾਂਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ, ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗਦੀਆਂ ਨੇ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਹੁਣ ਆਪਾਂ ਚੱਲਦੇ ਹਾਂ ਜੀ ਵਾਪਸ ਘਰ ਨੂੰ ਅਨੰਦਪੁਰ ਸਾਹਿਬ ਤੋਂ ਹੋ ਕੇ ਜੀ। ਤੇ ਉਸ ਤੋਂ ਬਾਅਦ ਫਿਰ ਆਪਾਂ ਆਪਣੇ ਘਰ ਆਉਂਦੇ ਹਾਂ ਜੀ ਤੇ ਦੇਖਦੇ ਹਾਂ ਮਹਾਰਾਜ ਦਾ ਓਟ ਆਸਰਾ ਲੈ ਕੇ। ਤੇ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਫਿਰ ਧੰਨਵਾਦ ਜੀ, thank you. Baba ji ਤੁਹਾਡੇ ਸਿਰਾਂ ਤੇ ਮਿਹਰ ਭਰਿਆ ਹੱਥ ਐਦਾਂ ਹੀ ਰੱਖੇ ਤੇ ਸਾਨੂੰ ਵੀ ਅੱਗੇ ਤੋਂ ਅੱਗੇ ਤਰੱਕੀਆਂ ਕਰਨ ਦਾ ਪਰਮਾਤਮਾ ਬਲ ਬਖਸ਼ੇ।